ਲੁਧਿਆਣਾ ਵਿਖੇ CMS cash transfer security agency ਹੈ, ਉਹਨਾਂ ਦਾ ਰਾਜਗੁਰੂ ਨਗਰ ਵਿਖੇ ਇੱਕ ਆਫਿਸ ਹੈ, ਜਿੱਥੇ ਇਹਨਾਂ ਦੀਆਂ ਕੈਸ਼ ਖੜਦੀਆਂ, ਜਿਹੜੀਆਂ ਲਗਭਗ 1500 ਕੈਸ਼ ਇੱਥੇ ਖੜਦੀ। ਰਾਤ ਉਹਦੇ ਵਿੱਚ ਜਿਹੜੀ ਇੱਕ ਘਟਨਾ ਹੋਈ ਹੈ, ਵਿੱਚ ਕੰਪਨੀ ਦੱਸਿਆ ਕਿ ਕਰੋੜ ਕਰੀਬ ਦਾ ਅਮਾਊਂਟ ਹੈ ਪਿਆ ਕੁਰਮੀ, ਉਹਦੇ ਵਿੱਚ ਇਹਨਾਂ ਕਮਰਿਆਂ 'ਚ ਤਾੜ ਕੇ ਉਹ ਕੈਸ਼ ਲੁੱਟਿਆ। ਉਹਦੇ ਵਿੱਚ ਅਸੀਂ ਜਿਹੜੀ ਹਾਲ ਤੋਂ ਆਇਆ ਇਹਨਾਂ ਇਸ ਜਿਹਦੇ ਵਿੱਚ ਲਗਭਗ 4-5 ਜਣਾਂ ਦੇ ਸੀ ਤੇ ਦੋ ਆਰਮਡ ਸਿਕਿਉਰਿਟੀ ਗਾਰਡ ਵੀ ਹਾਜ਼ਰ ਸੀ, ਉਹਨਾਂ ਦੇ ਵੈਪਨ ਵੀ ਇੱਥੇ ਪਏ। ਇਹਨਾਂ ਦੱਸਣ ਮੁਤਾਬਕ ਇਹਨਾਂ ਤੇ ਉਹ ਸਿਕਿਉਰਿਟੀ ਗਾਰਡ ਐਕਟ ਨਹੀਂ ਕਰ ਪਾਏ। ਕੈਸ਼ ਕਰਨ ਚੈਸਟ ਵੀ ਹੈ, ਉਹਦੇ ਵਿੱਚ ਕੈਸ਼ ਬਾਹਰ ਫ੍ਰੀ ਫਲੋ ਸੀ, ਜਿਹੜੇ ਆਦਮੀ ਉਹ ਲੈ ਕੇ ਚਲੇ ਗਏ। ਉਹਦੇ ਹੁਣ ਦੀ ਇਹ ਕਾਊਂਟ ਕਰ ਰਹੀ ਹੈ, ਉਹਦੇ ਵਿੱਚ ਲਗਭਗ 4 ਕਰੋੜ ਦੇ ਕੈਸ਼ ਇੱਥੇ ਹੀ ਪਿਆ ਹਜੇ। ਮਤਲਬ ਇਹਦਾ ਕਹਿਣ ਦਾ ਕਿ 7 ਕਰੋੜ ਦੀ ਜਾਂ 7 ਕਰੋੜ ਦੀ ਹਜੇ ਗਿਣ ਰਹੇ ਆ, ਹਜੇ ਕਾਫੀ ਜਿਹੜਾ ਉਵੇਂ ਹੀ ਉਹਨਾਂ ਦਾ। ਉਹਦੇ ਵਿੱਚ ਜਿਹੜੇ ਮੁੱਢ ਤੌਰ ਤੋਂ ਸਾਨੂੰ ਟਰੈਕ ਹੋਰ ਇੰਪੋਰਟੈਂਟ ਸੀ, ਲਗਭਗ ਇਹ ਦੱਸਿਆ ਗਿਆ ਕਿ ਵਜੇ ਦੇ ਕਰੀਬ ਵਾ ਇਹਨਾਂ ਨੇ 7 ਦੇ ਕਰੀਬ ਅਸੀਂ ਡਾਨਾ ਚਿਰ ਅੰਦਰ ਰਹੇ, 7 ਦੇ ਕਰੀਬ ਸਾਨੂੰ ਇੱਕ ਤੇ ਇਨਫੋਰਮੇਸ਼ਨ ਆਈ, ਸਾਰੇ ਆਫਿਸ ਆ ਗਏ, ਜੋ ਵਾਈਟਲ ਦਾ ਉਹ ਚੈੱਕ ਕਰਦੇ ਆ। ਉਹਦੇ ਵਿੱਚੋਂ ਇੱਕ ਕੈਸ਼ ਵੈਨ ਸਾਨੂੰ ਅਸੀਂ ਮੁੱਲਾਪੁਰ ਦਾਖੇ ਏਰੀਏ ਦੇ ਵਿੱਚ ਟਰੇਸ ਕਰ ਲਈ ਹੈ। ਉੱਥੇ ਸਾਡੀ ਪਾਰਟੀ ਪਹੁੰਚ ਗਈ ਆ। ਉਹ ਕੈਸ਼ ਵੈਨ ਅਬੰਡੈਂਟ ਪਈ ਹੈ, ਉਹਦੇ ਵਿੱਚ ਦੋ ਵੈਪਨ ਵੀ ਪਏ ਆ। ਉਹ ਅਸੀਂ ਕੈਸ਼ ਵੈਨ ਤੋਂ ਅੱਗੇ ਅਸੀਂ ਜਿਹੜੀਆਂ ਇਹਦੇ ਸਵਿਫਟਲੀ ਕੰਮ ਕਰਦਿਆਂ ਕਰਦਿਆਂ ਉਹਦੇ ਵਿੱਚ ਹੁਣ ਤੱਕ ਟਰੇਸ ਹੋ ਗਿਆ। ਬਾਕੀ ਕੇਸਾਂ ਵਾਂਗੂ ਵੀ ਇਹ ਕੇਸ ਵੀ ਅਸੀਂ ਪੂਰਾ ਜ਼ੋਰ ਲਾ ਕੇ ਇਹਨੂੰ ਕਰਾਂਗੇ।
ਕਿੰਨੀਆਂ ਸਰ, ਵੈਨ ਕਿੰਨੀਆਂ ਲੈ ਕੇ ਇੱਥੋਂ ਵੈਨ ਲੈ ਕੇ ਕਿੰਨੇ?
ਨਹੀਂ, ਜਿਹੜੀ ਵੈਨ ਦੇਖੋ, ਸਭ ਤੋਂ ਪਹਿਲਾਂ ਜਿਹੜੀਆਂ ਦੋ ਤਿੰਨ ਮੁੱਢਲੀਆਂ ਗੱਲਾਂ ਇਹਦੇ 'ਚ ਇਹ ਹੈ, ਐਡਾ ਹਿਊਜ ਅਮਾਉਂਟ ਤੇ ਜਿਹੜੇ ਸਿਕਿਉਰਿਟੀ ਗਾਰਡ ਡੇ ਟਾਈਮ ਵੀ ਡਿਊਟੀ ਦਿੱਤੀ ਸੀ ਕਹਿੰਦੇ ਉਹਨਾਂ ਨੇ, ਤੇ ਉਹ ਗਾਰਡਾਂ ਦੀ ਡਿਊਟੀ ਐਕਸਟੈਂਡ ਹੋ ਕੇ ਰਾਤ ਦੀ ਡਿਊਟੀ ਵੀ ਦੇ ਰਹੇ ਆ, ਤੇ ਦੋ ਵੈਪਨ ਵੀ ਆ ਉਹਨਾਂ ਕੋਲੇ, ਵੈਪਨ ਵਾਲਾ ਬੰਦਾ ਰਿਐਕਟ ਨਹੀਂ ਕਰ ਪਾਇਆ। ਕੈਸ਼ ਨੂੰ ਕੈਸ਼ ਚੈਸਟ ਦੇ ਵਿੱਚ ਰੱਖਣ ਦੀ ਬਜਾਏ ਫ੍ਰੀ ਫਲੋ ਦੇ ਵਿੱਚ ਰੱਖਿਆ ਹੋਇਆ। ਤੇ ਉਹਦੀ ਉਦੋਂ ਇਲਾਵਾ ਫਿਰ 1:30 ਵਜੇ ਦੀ ਘਟਨਾ ਦੱਸੀ ਜਾ ਰਹੀ ਹੈ, 1:30 ਵਜੇ ਘਟਨਾ ਦੱਸੀ ਜਾ ਰਹੀ ਹੈ ਤੇ ਲਗਭਗ 7 ਵਜੇ ਕਰਦੇ, ਜਦ ਕਿ ਦਿਨ ਵੀ ਜੇ ਘੜੀਆਂ ਉਹਨਾਂ ਦੇ ਕੋਲੇ ਹੈ, ਦੱਸਿਆ ਵੀ ਮੋਬਾਈਲ ਸਾਡੇ ਤੋੜ ਕੇ ਉੱਥੇ ਸਿੱਟ ਤੇ, ਘੜੀਆਂ ਉਹਨਾਂ ਦੇ ਕੋਲ ਹੈ, ਤੇ ਉਹ 7 ਵਜੇ ਦੇ ਕਰੀਬ ਕਹਿੰਦੇ ਦਰਵਾਜ਼ਾ ਤੋੜ ਕੇ ਅਸੀਂ ਬਾਹਰ ਆਏ ਹਾਂ ਤੇ ਫਿਰ ਅਸੀਂ ਉਹਨੂੰ ਦੱਸਿਆ। ਅਸੀਂ ਹਰ ਐਂਗਲ ਤੋਂ, ਕਿਉਂਕਿ ਇਹਦੇ ਵਿੱਚ ਇਹਨਾਂ ਦੇ ਕਈ ਸੈਂਸਰਸ ਲੱਗੇ ਹੋਏ ਆ, ਸੈਂਸਰਸ ਨੂੰ ਜਿਹੜਾ ਇਹਨਾਂ ਦੇ ਕਹਿਣ ਮੁਤਾਬਕ ਵੀ ਉਹਨਾਂ ਨੂੰ ਜਿਵੇਂ ਪਤਾ, ਸੈਂਸਰ ਨੂੰ ਕੱਟ ਕੇ ਤਾਰ ਕੱਟ ਦਿੱਤੀ ਗਈ ਹੈ, DVR ਲੈ ਗਏ ਹੈ। ਤੇ ਇਹਦਾ ਮਤਲਬ ਜਿਹੜੀ ਕਿੱਥੇ ਸੈਂਸਰ ਲੱਗੇ ਆ, ਕਿੱਥੇ CCTV camera ਲੱਗਿਆ ਤੇ DVR ਕਿੱਥੇ ਪਈ ਹੈ, ਉਹ ਪਤਾ। ਤੇ ਹੁਣ ਇਹਦੇ 'ਚ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ, ਪਰ ਨੂੰ ਮੁੱਢਲੇ ਤੌਰ ਤੇ ਮੋਟੇ ਤੌਰ ਤੇ ਕ੍ਰਾਈਮ ਅਸੀਂ ਕਰਾਂਗੇ, ਜੇ ਬਾਕੀ ਕੇਸਿਸ ਹੋਏ ਆ ਇਹ ਵੀ ਟਰੇਸ ਕਰ ਲਾਂਗੇ।
ਸਰ, ਕਲੀਅਰ ਕਰ ਦਿਓ।
ਪਰ ਜਿਹੜੀ ਮੇਨ ਵੱਡੀ ਗੱਲ ਹੈ, ਮੁੱਢਲੇ ਤੌਰ ਤੇ ਇਹ ਗੱਲ ਕਹਿ ਸਕਦਾ, ਇੱਕ ਬਹੁਤ ਹੀ ਮਤਲਬ ਅਣਗਹਿਲੀ ਵੀ ਉਸ ਲੈਵਲ ਦੀ ਵੀ ਜੇ ਤੁਸੀਂ ਆਪਦਾ ਹੀ ਚੀਜ਼ ਨੂੰ ਆਪਦੀ ਸੁਰੱਖਿਆ ਨਹੀਂ ਕਰ ਸਕਦੇ, ਆਪਦੀ ਸਿਕਿਉਰਿਟੀ ਨਹੀਂ ਉਹ ਕਰ ਸਕਦੇ, ਫਿਰ ਅਲਟੀਮੇਟਲੀ ਤਾਂ ਜਿਹੜਾ ਉਹਨੂੰ ਪਾਕਿਸ ਨੂੰ ਵੀ ਇਹਦੇ 'ਚ ਸਾਡਾ ਕੈਸ਼ ਲੈ ਗਏ ਜੀ, ਉਹ ਹੋ ਗਏ। ਪਰ ਅਸੀਂ ਇਹਨੂੰ ਕੇਸ ਨੂੰ ਜਿਵੇਂ ਬਾਕੀ ਕੇਸ ਟਰੇਸ ਕੀਤੇ ਆ, ਸਾਰੇ ਪਾਸੋਂ ਸਾਡੀ ਵੱਖ-ਵੱਖ ਡਿਪਾਰਟਮੈਂਟ ਸਵੇਰ ਤੋਂ ਹਾਜ਼ਰ ਹੈ, ਇਹਦੇ 'ਚ ਵਰਕ ਕਰ ਰਹੇ ਆ, ਪੁਲਿਸ ਵੀ ਕਰ ਰਹੀ ਹੈ, ਹੋਰ ਜਿਹੜੇ ਸਾਡੇ ਜਿਹੜੇ ਸਪੋਰਟ ਵਿੰਗਸ, ਜਿਹੜੀ AGTF ਹੈ, ਜਿਹੜੀ ਇੰਟੈਲੀਜੈਂਸ ਜਾਂ ਹੋਰ ਹੈ ਇੰਟੈਲੀਜੈਂਸ ਹੈ, ਸਾਰੇ ਅਸੀਂ ਇਹਦੇ ਤੇ ਲੱਗੇ ਹੋਏ ਆ। ਤੇ ਇਹਦੇ 'ਚ ਇਹਨਾਂ ਦੇ ਦੱਸਣ ਮੁਤਾਬਕ ਵੀ 9 ਤੋਂ 10 ਜਣੇ ਜਿਹੜੇ ਸਾਡੇ ਇੱਥੇ ਆਏ ਸੀ।
ਸਰ, ਕਲੀਅਰ ਕਰ ਦਿਓ ਜੀ, ਗੱਡੀਆਂ ਕਿੰਨੀਆਂ ਲੈ ਕੇ ਗਏ ਨੇ?
ਹੈ
ਸਰ, ਕਲੀਅਰ ਕਰ ਦਿਓ ਕਿ
ਆਏ। ਇਹਦੇ ਵਿੱਚ ਇੱਕ ਜਿਹੜੇ ਮੁੱਢਲੇ ਤੌਰ ਤੇ ਲੱਗਦਾ ਵੀ ਇੱਕ ਜਣਾ ਪਿਛਲੇ ਪਾਸੋਂ ਐਂਟਰ ਹੋਇਆ ਤੇ ਇੱਕ ਜਾਂ ਦੋ ਜਣੇ ਹੋਏ ਆ, ਬਾਕੀ ਸ਼ਾਇਦ ਅਗਲੇ ਫਰੰਟ ਗੇਟ ਤੋਂ ਹੋਏ ਆ। ਇਹਦੀ ਬਹੁਤ ਸਾਰੀਆਂ ਚੀਜ਼ਾਂ ਹਜੇ ਕੁਝ ਕਲੂ ਇਹੋ ਜਿਹੇ ਹੈਗੇ ਆ ਸਾਡੇ ਕੋਲੇ ਵੀ ਜਿਹੜੇ ਤੁਹਾਡੇ ਨਾਲ ਹਜੇ ਜਦੋਂ ਟਰੇਸ ਕਰ ਲਾਂਗੇ ਨੂੰ ਅਸੀਂ ਉਹ ਤੁਹਾਡੇ ਨਾਲ ਕਰਾਂਗੇ।
ਕਲੀਅਰ ਕਰ ਕਿੰਨੀਆਂ।
ਵੈਨ ਲੈ ਕੇ, ਇੱਕ ਮਿੰਟ ਯਾਰ, ਸਰ, ਵੈਨ ਲੈ ਕੇ ਉਹ 'ਚ ਵੀ ਕੈਸ਼ ਸੀ ਜਾਂ ਕੋਈ ਜਾਂ ਉਹ 'ਚ ਕੀ ਹੈ?
ਨਹੀਂ, ਉਹ ਖਾਲੀ ਖਾਲੀ ਵੈਨ ਸੀ, ਖਾਲੀ ਮਤਲਬ ਹਜੇ ਤੱਕ ਇਹਨਾਂ ਦੇ ਦੱਸਣ ਮੁਤਾਬਕ ਖਾਲੀ ਹੈ। ਜੇ ਹੁਣ ਇਹੋ ਜਿਹੀ ਅਣਗਹਿਲੀ ਕਰਦੇ ਆ ਵੀ ਜੇ ਦੱਸਦੇ ਆ ਵੀ ਬਰਾਂਡੇ ਦੇ ਵਿੱਚ ਹੀ ਉਹ ਸਾਡੇ ਕਮਰਿਆਂ ਦੇ ਅੱਗੇ ਹੀ ਕੈਸ਼ ਪਿਆ ਸਾਡਾ, ਤੇ ਕੈਸ਼ ਚੈਸਟ ਹੈ ਜਿਹੜੀ ਉਹਨੂੰ ਨਹੀਂ ਖਰਾਬ ਕੀਤਾ, ਨਾ ਤੋੜਨ ਦੀ ਕੋਸ਼ਿਸ਼ ਹੋਈ, ਤੇ ਜੇ ਉਹਦੇ 'ਚ ਨਹੀਂ ਪਿਆ ਤੇ ਜੇ ਹੋ ਸਕਦਾ ਵੀ ਇਹ ਕੰਪਨੀ ਇਹ ਕਹਿ ਦੇ ਵੀ ਸਾਡਾ ਜੀ ਕੁਛ ਕੈਸ਼ ਸਾਡਾ ਕੈਸ਼ ਵੈਨ ਦੇ ਵਿੱਚ ਵੀ ਪਿਆ ਸੀਗਾ, ਬਟ ਹਜੇ ਮੁੱਢਲੇ ਤੌਰ ਤੇ ਜ਼ੁਬਾਨੀ ਇਹਨਾਂ ਨੇ ਦੱਸਿਆ ਕਿ ਨਹੀਂ, ਹਜੇ ਗੱਲ ਸਾਨੂੰ ਕਲੀਅਰ ਨਹੀਂ, ਹਜੇ ਉਹ ਗੱਲ ਸ਼ੇਅਰ ਕਰਨ ਵਾਲੀ ਨਹੀਂ।
ਸਰ, ਵੈਨ ਮੁੱਲਾਪੁਰ ਕਿੱਥੇ ਕਰਕੇ ਰਿਕਵਰ ਹੋਈ ਹੈ ਜੀ?
ਸਰ, ਇਹਨਾਂ ਨੂੰ ਮਾਰਿਆ ਕੁੱਟਿਆ ਵੀ ਗਿਆ ਅੰਦਰ? ਕੋਈ ਮਾਰ ਕੁੱਟ ਵੀ ਹੋਈ ਇਹਨਾਂ ਨਾਲ?
ਨਹੀਂ ਨਹੀਂ ਨਹੀਂ, ਇਹਦੇ 'ਚ ਜਿਹੜੀ ਅਸੀਂ ਇਸ ਗੱਲ ਦੇ ਵਿੱਚ ਜਿਹੜੇ ਹੁਣ ਤੱਕ ਕਿਸੇ ਵੀ ਬੰਦੇ ਦੇ ਕੋਈ ਅਟੈਕ ਨਹੀਂ ਕੀਤਾ ਗਿਆ, ਉਹਨਾਂ ਨੂੰ ਡਰਾਇਆ ਗਿਆ, ਧਮਕਾਇਆ ਗਿਆ। ਇੱਕ ਹੋਰ ਜਿਹੜੀ ਇੰਪੋਰਟੈਂਟ ਇਹਨਾਂ ਨੇ ਗੱਲ ਦੱਸੀ ਆ, ਉਹਦੇ ਵਿੱਚ ਦੱਸਿਆ ਵੀ ਇੱਕ ਲੇਡੀ ਵੀ ਨਾਲ ਸੀ, ਜਾਂ ਲੇਡੀ ਦੀ ਆਵਾਜ਼ ਸੁਣੀ ਇਹਨਾਂ ਨੇ, ਤੇ ਇਹਨਾਂ ਦੇ ਕਹਿਣ ਮੁਤਾਬਕ ਵੀ ਸ਼ਾਇਦ ਉਹਨਾਂ ਦੇ ਨਾਲ ਲੇਡੀ।
ਸਰ, ਕੰਪਨੀ ਤੇ ਕਾਰਵਾਈ,
ਵੈਪਨ ਕਿਸ ਤਰ੍ਹਾਂ ਦੇ ਸੀ ਉਹਨਾਂ ਦੇ?
ਵੈਪਨ ਜਿਹੜੇ ਮੈਜੋਰਟੀ ਬੰਦਿਆਂ ਨੇ ਇਹ ਕਿਹਾ ਵੀ ਜਿਹੜੇ ਕਿਰਪਾਨ ਤੇ ਕਾਪਾ ਟਾਈਪ ਸੀ, ਬਟ ਇਹਨਾਂ ਦੇ ਵਿੱਚੋਂ ਮੈਜੋਰਟੀ ਕਿਸੇ ਨੇ ਇਹ ਨਹੀਂ ਦੇਖਿਆ ਵੀ ਕੋਈ ਵੈਪਨ ਹੈ, ਪਰ ਇੱਕ ਜਣਾ ਵਿੱਚੋਂ ਇਹਨਾਂ ਦੇ ਦੱਸ ਰਿਹਾ ਵੀ ਸ਼ਾਇਦ ਉਹਨਾਂ ਕੋਲੇ ਕਿਸੇ ਕੋਲੇ ਇੱਕ ਕੋਲੇ ਵੈਪਨ ਸੀ।
ਸਰ, ਕੰਪਨੀ ਤੇ ਵੀ ਕਾਰਵਾਈ ਕੀਤੀ ਜਾਵੇ। ਕੰਪਨੀ ਕੀ ਸਾਹਮਣੇ ਆਈ ਹੈ ਬਹੁਤ ਵੱਡੀ।
ਦੇਖੋ, ਫਸਟ ਮਕਸਦ ਤਾਂ ਉਹਨਾਂ ਨੂੰ ਜਿਹਨੇ ਬਾਤ ਕੀਤੀ ਆ ਉਹਨਾਂ ਨੂੰ ਫੜਨਾ। ਸੈਕੰਡ, ਹੁਣ ਤੁਸੀਂ ਆਪੂ ਵੀ ਸਾਰੇ ਸਮਝਦਾਰ ਹੋ ਵੀ ਕਿੰਨੀ ਨਲਾਇਕੀ, ਕਿਵੇਂ ਨਲਾਇਕੀ ਤੇ ਇਹ ਹੋਈ ਹੈ। ਤੇ ਇਹਦੇ ਵਿੱਚ ਇਸ ਕੰਪਨੀਆਂ ਸ਼ਾਇਦ ਇਹ ਸੋਚਦੀਆਂ ਵੀ ਸਾਡਾ ਕੈਸ਼ ਇੰਸ਼ੋਰਡ ਹੈ, ਤੇ ਕੈਸ਼ ਦੀ ਪਰਵਾਹ ਕਰਨ ਦੀ ਬਜਾਏ ਜਦੋਂ ਕਿ ਬਹੁਤ ਸਾਰੇ ਹੋਰ ਕੰਮ ਹੈ ਜਿਹੜੇ ਕਰਨ ਵਾਲੇ, ਜਿਹਦੇ ਕਿ ਜਦੋਂ ਕੈਸ਼ ਪਤਾ ਹੈ ਜਗ੍ਹਾ। ਇੱਕ ਹੋਰ ਪਤਾ ਲੱਗਿਆ ਇਹਨਾਂ ਦੇ ਕੋਈ 2 ਸਾਲ ਪਹਿਲਾਂ ਇਹਨਾਂ ਦੇ ਇੰਟਰਨਲ ਜਿਹੜੀ ਇਹਦੇ ਵਿੱਚ ਇੱਕ ਇਹਨੇ ਖਤੋ ਖਿਤਾਬ ਹੋਇਆ, ਇਹਦੇ ਵਿੱਚ ਇਹ ਕਿਹਾ ਗਿਆ ਵੀ ਇਹ ਜਗ੍ਹਾ ਅਨਸੇਫ ਹੈ, ਤੇ ਵਿੱਚ ਇਹਨਾਂ ਦੇ ਰਿਕਾਰਡ ਦੇ ਵਿੱਚ ਉਹੋ ਜਿਹੀਆਂ ਚਿੱਠੀਆਂ ਹੈਗੀਆਂ, ਉਹਦੇ ਬਿਨਾਂ ਕਿਸੇ ਦੇ ਧਿਆਨ ਚ ਲਿਆਇਆ, ਪ੍ਰੋਪਰ ਸਿਕਿਉਰਿਟੀ ਨਾ ਕਰਦੇ ਹੋਇਆਂ, ਕੈਸ਼ ਨੂੰ ਅਣਗਹਿਲੀ ਨਾਲ ਸਾਂਭਦਿਆਂ ਹੋਇਆਂ ਇੱਕ ਇਹ ਵਾਰਦਾਤ ਹੋਈ ਹੈ। ਬਟ ਅਸੀਂ ਪੁਲਿਸ ਜਿਹੜੀ ਸਾਰੀ ਪੰਜਾਬ ਪੁਲਿਸ ਇਸ ਤੇ ਲੱਗੀ ਹੈ, ਅਸੀਂ ਟਰੇਸ ਕਰ ਦਾਂਗੇ।
ਸਰ, ਕਿੰਨੇ ਟਾਈਮ ਅੰਦਰ ਰਹੇ ਉਹ?
ਇਹਨਾਂ ਦੇ 5 ਮੁਲਾਜ਼ਮ ਸੀ ਜੀ।
ਸਰ, ਉਹ ਬੰਦੇ ਜਿਨ੍ਹਾਂ ਨੇ ਲੁੱਟ ਕੀਤੀ, ਉਹ ਕਿੰਨਾ ਟਾਈਮ ਅੰਦਰ ਰਹੇ?
ਇਹਨਾਂ ਦੇ ਦੱਸਣ ਮੁਤਾਬਕ ਇਹ ਹੈ ਵੀ 2.5-3 ਘੰਟੇ ਇਹਨਾਂ ਦੇ ਅੰਦਰ ਰਹੇ, ਕਿਉਂਕਿ ਜਿਹੜਾ ਕੈਸ਼ ਉਹਨਾਂ ਨੇ ਪਾਇਆ, ਕੈਸ਼ ਇਹਨਾਂ ਦਾ ਫ੍ਰੀ ਫਲੋ, ਮਤਲਬ ਉਹ ਇੱਕ ਰੂਮ ਜੇ ਅੱਗੇ ਉਹਨਾਂ ਦੇ ਵਿੱਚ ਪਿਆ, ਜਿੱਥੇ ਕਾਰਟਰੇਜ ਹੈ, ਜਿੱਥੇ ਲੋਡ ਕਰਦੇ ਆ, ਹੋਰ ਕਰਦੇ ਆ, ਰੂਟੀਨ ਦੇ ਵਿੱਚ ਗੱਲ ਹੈ।
ਤਾਂ ਸਿੱਧੇ ਤੌਰ ਤੇ ਕਹਿ ਸਕਦੇ
ਜਦੋਂ ਫੜ ਕੇ ਜਦੋਂ ਫੜਾਂਗੇ ਪ੍ਰੋਫਾਈਲ ਦਾ ਬਾਕੀ।
ਸਰ, ਫੇਵਰ ਸੀ ਸਰ, ਇਹਨਾਂ ਦੇ ਫੇਸ ਕਵਰ ਸੀ ਜਦੋਂ ਅੰਦਰ ਐਂਟਰ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।